ਅੱਜ ਆਪਾਂ ਜਿਹੜੇ ਬੂਟੇ ਰਹਿ ਗਏ ਸੀ ਨਾ ਇੱਥੇ ਲਾ ਕੇ ਕਚਹਿਰੀ ਰੋਡ ਤੇ, ਤੇ ਇਸ ਤੋਂ ਬਾਅਦ ਅਸੀਂ ਸੁਲਤਾਨਵਿੰਡ ਰੋਡ ਤੇ ਹੁਣ ਬੂਟੇ ਸ਼ੁਰੂ ਕਰਨੇ ਲਾਉਣੇ। ਬਾਕੀ ਬੂਟੇ ਜਿਹੜੇ ਉੱਧਰ ਲਾਵਾਂਗੇ, ਇੱਧਰ ਕੋਲ ਅੱਠ ਦਸ ਬੂਟੇ ਜਿਹੜੇ ਲੱਗਣ ਵਾਲੇ ਆ ਉਹ ਰਹਿ ਗਏ ਆ। ਤੇ ਹੁਣ ਜਿਹੜੇ ਬੂਟੇ ਉੱਧਰ ਆ ਉਹ ਲਾਵਾਂਗੇ ਉੱਧਰ, ਇੱਥੋਂ ਲਾ ਕੇ ਇੱਥੇ ਥੋੜ੍ਹੇ ਬਹੁਤੇ ਲੱਗਣੇ ਹੁਣ। ਉਹਨਾਂ ਅੱਗੇ ਅੱਗੇ ਆਈ ਜਾਈ ਨਾਲ ਨਾਲ ਬਣਾਈ ਜਾ, ਤੂੰ ਬਣਾਈ ਜਾ। ਅੱਗੇ ਆਓ। ਇੱਕ ਸੁਹੰਜਣਾ ਵਾ ਤੇ ਇੱਕ ਜਿਹੜਾ ਆਪਣਾ ਪਿਲਕਣ ਲਾਈ ਆ ਤੇ ਇੱਕ ਆ ਘੇਰੂ ਦਾ ਬੂਟਾ ਵਾ। ਇਹ ਆਪਣੇ ਵਿਰਾਸਤੀ ਰੁੱਖ ਆ।
ਬਾਬਾ ਜੀ, ਕਾਨੇ ਲਾਉਣੇ ਨਾਲ?
ਆਹ ਕਾਨੇ ਵੀ ਲਾਵਾਂਗੇ ਨਾਲ, ਉਹ ਵੀ ਲਾਉਣੇ ਆ ਨਾ। ਜ਼ਿੰਦਗੀ ਦੇ ਵਿੱਚ ਘੱਟੋ ਘੱਟ ਜਿਹੜਾ ਇੱਕ ਬੂਟਾ ਜ਼ਰੂਰ ਲਾਓ ਤੇ ਇੱਕ ਬੰਦੇ ਨੂੰ ਇੱਕ ਬੂਟਾ ਜ਼ਰੂਰ ਲਾਉਣਾ ਚਾਹੀਦਾ। ਆਹ ਹੈਗਾ ਸੁਹੰਜਣਾ। ਅੱਜ ਕੱਲ੍ਹ ਇਹਨੂੰ ਸੁਹੰਜਣਾ ਵੀ ਕਹਿੰਦੇ ਆ ਤੇ ਮਰਿੰਗਾ ਕਹਿੰਦੇ ਆ, ਜਿਹੜਾ ਇਹ ਕਈ ਬਿਮਾਰੀਆਂ ਦੂਰ ਕਰਦਾ। ਡਿਮਾਂਡ ਬੜੀ ਆ ਅੱਜ ਕੱਲ੍ਹ।
ਇਹ ਫੜਾਓ ਕਰ ਲਓ, ਬਣਾਓ ਨਾਲ ਨਾਲ। ਮਤਲਬ ਵੈਸੇ ਲੋੜ ਨਹੀਂ ਹੈਗੀ ਇਹਦੀ, ਠੀਕ ਆ, ਰਹਿਣ ਦੇ। ਥੋੜਾ ਗੋਲ ਜਿਹਾ ਕਰ। ਸੇਵਾ ਲੱਗ ਗਈ ਆ ਵੀ ਬਾਬਾ ਜੀ। ਚੱਲ ਰੋਕ ਨਾ, ਇਹਦਾ ਪਤਾ ਕੀ ਆ, ਵਾਵਾ ਹੋ ਜਾਣਾ। ਪੱਤੇ ਬੜੇ ਆ ਥੱਲੇ।
ਹਾਂਜੀ ਹਾਂਜੀ। ਲਿਆ ਮਿੱਟੀ ਕੱਢ ਲਿਆ ਤੇ
ਹੋਇਆ ਹੋਇਆ ਤੂੰ ਵੀ ਨਾਲ।
ਆਪਾਂ ਬੂਟਾ ਲੈ ਗਿਆ ਵਾ ਇੱਕ ਮਿੰਟ। ਵਧੀਆ ਵਧੀਆ ਲਾਓ। ਥੋੜਾ ਪਿੱਛੇ ਹੋ ਜਾਊਗਾ। ਆਓ ਭਾਜੀ, ਆਓ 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 ਅੰਦਰ ਲਾਓ। ਚਲੋ, ਇਹਦਾ ਬੱਚੇ ਕੱਢ ਹੋ ਗਿਆ। ਬੱਚੇ ਕੱਢ ਅਸੀਂ ਪਹਿਲੀ ਵਾਰ ਕੱਢੇ ਹੁੰਦਾ। ਹਾਂ, ਪਹਿਲੀ ਵਾਰ ਵਧੀਆ ਨਾਲੇ ਪੱਕਦੀ ਹੈ ਨਾ, ਨਾਲੇ ਵਾਹ ਵੜ ਜਾਂਦੀ ਹੈ। ਵੱਡੀ ਜੀ ਵਾਹ ਮਾਰਾ। ਧੰਨ ਬਾਬਾ ਜੀ। ਉਹ ਭਾਜੀ ਆ ਤੁਸੀਂ ਜੀ ਕਹਾਂਗਾ ਵੀ ਆਪਾਂ ਤੁਹਾਡੇ ਨਾਲ ਬੂਟਾ ਲਾਤਾ ਹੈ।
ਓਕੇ ਜੀ, ਠੀਕ ਹੈ ਬਾਬਾ ਜੀ।
ਆ ਵਾਹ, ਮਿੱਟੀ ਨਾ ਪੈ ਹੈ, ਮਿੱਟੀ ਆਪਣੇ ਹਿਸਾਬ ਨਾਲ ਪਾ ਲਓ।
ਬੋਲ ਕੇ ਹੱਥ ਨਾਲ ਮਿੱਟੀ ਪਾ, ਹੱਥ ਨਾਲ ਪਾ ਦੇ।
ਇਹ ਰਤਨ ਸਿੰਘ ਰਤਨ ਸਿੰਘ ਚੌਂਕ ਆ। ਰਤਨ ਸਿੰਘ ਚੌਂਕ ਦੇ ਇੱਕ ਆਪਾਂ ਬੋਰਡ ਵੀ ਲਾਇਆ ਸੀ ਤੇ ਬਾਬਾ ਜੀਵਨ ਸਿੰਘ, ਬਾਬਾ ਜੀਵਨ ਬਾਬਾ ਜੀਵਨ ਸਿੰਘ ਚੌਂਕ।
ਬਾਬਾ ਜੀਵਨ ਸਿੰਘ, ਬਾਬਾ ਜੀਵਨ ਸਿੰਘ, ਬਾਬਾ ਜੀਵਨ ਸਿੰਘ।
ਇੱਕ ਬੋਰਡ ਲਾਇਆ ਸੀ ਤੇ ਇੱਕ ਪਿੱਪਲ ਲਾਇਆ ਸੀ ਤੇ ਅੱਜ ਧਰੇਕ ਵੀ ਲਾਤੀ ਇਹਦੇ ਵਿੱਚ, ਜਿਹੜੀ ਇੱਥੇ ਆਟੋ ਊਟੋ ਵਾਲੇ ਖਲੋਂਦੇ, ਨਾਲੇ ਉਹਨਾਂ ਨੂੰ ਛਾਂ ਮਿਲੂਗੀ ਤੇ ਨਾਲੇ ਦੁਆਵਾਂ ਦੇਣਗੇ। ਅੱਜ ਆਪਾਂ ਨਾ ਕ੍ਰਿਸਟਲ ਚੌਂਕ ਆ, ਇੱਥੇ ਇੱਕ ਅਰਜੁਨ ਛਾਲ ਦਾ ਬੂਟਾ ਲਾਉਣ ਲੱਗੇ ਆ। ਪਹਿਲਾਂ ਵੀ ਆਪਣੇ ਆਹ ਪਿੱਪਲ ਤੇ ਬੋਰਡ ਲੱਗੇ ਹੋਏ, ਦੋਵੇਂ ਅਸੀਂ ਲਾਏ ਆ। ਇੱਕ ਆ ਬੋਰਡ ਲੱਗਾ ਇੱਧਰ, ਇੱਕ ਪਿੱਪਲ ਲੱਗਾ ਵਾ। ਇਹਦੇ ਨਾਲ ਹੀ ਹੁਣ ਇੱਕ ਅਰਜੁਨ ਛਾਲ ਦਾ ਬੂਟਾ ਲਾਵਾਂਗੇ। ਇੱਥੇ ਲੱਗੇਗਾ, ਅਰਜੁਨ ਛਾਲ ਕਹਿੰਦੇ ਆ ਇਹਨੂੰ, ਤੇ ਇਹ ਵੀ ਲਾ ਦਾਂਗੇ। ਆ ਧਰੇਕ ਵੀ ਆਪਾਂ ਹੀ ਲਾ ਗਏ, ਵੱਡੀ ਹੋ ਗਈ ਹੈ, ਤੇ ਹੁਣ ਇੱਥੇ ਵੀ ਲਾਵਾਂਗੇ ਜੀ। ਤੇ ਦੋ ਤਿੰਨ ਰੁੱਖ ਹੋਰ ਲਾਏ ਆ ਅੱਗੇ, ਉਹ ਪਰਲੇ ਬੰਨੇ। ਹੁਣ ਅਸੀਂ ਆ ਅਰਜੁਨ ਛਾਲ ਦਾ ਬੂਟਾ ਇੱਕ ਲਾਉਣ ਲੱਗੇ ਇੱਥੇ, ਇਹ ਵੀ ਚੱਲੇਗਾ, ਮੌਸਮ ਵਧੀਆ ਨਾਲੇ।
ਇਹ ਆ ਜੀ ਆਪਾਂ ਅੱਜ ਬਟਾਲਾ ਰੋਡ ਤੇ ਆ, ਇੱਥੇ ਜਗ੍ਹਾ ਹੈਗੀ ਸੀ, ਇੱਥੇ ਆਪਾਂ ਬੂਟੇ ਲਾਉਣੇ ਸ਼ੁਰੂ ਕੀਤੇ ਆ ਹੁਣ ਬਟਾਲਾ ਰੋਡ ਤੇ। ਤੇ ਆ ਸਾਹਮਣੇ ਜਿੱਥੋਂ ਸ਼ੁਰੂ ਹੁੰਦੀ ਆ ਐਂਡ, ਆ ਸਾਰੀ ਫੁੱਟਪਾਥ ਖਾਲੀ ਆ, ਇੱਥੇ ਬੂਟੇ ਲਾਵਾਂਗੇ ਆਪਾਂ ਤੇ ਬਾਬਾ ਜੀ ਕਰਨਗੇ ਕਿਰਪਾ। ਮਿੱਟੀ ਮਿੱਟੀ ਹੈ। ਬਟਾਲਾ ਰੋਡ ਤੇ ਆਪਾਂ ਹੁਣ ਸ਼ੁਰੂ ਕਰਤੇ ਬੂਟੇ ਲਾਉਣੇ ਤੇ ਅੱਠ ਦਸ ਬੂਟੇ ਇੱਥੇ ਲੱਗ ਜਾਣੇ ਆ। ਇਹਦੇ ਨਾਲ ਹੀ ਫਿਰ ਆਪਾਂ ਸੁਲਤਾਨਵਿੰਡ ਰੋਡ ਤੇ ਵੀ ਹੁਣ ਬੂਟੇ ਲਾਉਣੇ ਆ। ਆਹ ਵੇਖੋ, ਆਹ ਸਾਰੇ ਫੁੱਟਪਾਥ ਖਾਲੀ ਆ, ਆਹ ਸਾਰੇ ਫੁੱਟਪਾਥ ਤੇ ਲਾਵਾਂਗੇ। ਥੱਲੇ ਉਹ ਰੋੜੀ ਦੀ ਹੋਣੀ ਨਾ। ਉਹ ਛੋਟੀ ਬਟਾਲਾ ਰੋਡ ਤੋਂ ਸ਼ੁਰੂ ਕੀਤੇ ਆ ਬੂਟੇ ਲਾਉਣੇ ਤੇ ਇਸ ਰੋਡ ਤੇ ਵੀ ਅਸੀਂ ਬੂਟੇ ਲਾਵਾਂਗੇ। ਇਹ ਬਟਾਲਾ ਰੋਡ ਆ ਜੀ, ਆਹ ਰੋਡ ਹੀ ਆ ਨਾ। ਕਹੀ ਕਿੱਥੇ ਛੋਟੀ ਕੋਈ ਨਹੀਂ, ਇੱਥੇ ਰਹਿ ਦੇ। ਕਾਨੇ ਵੀ ਲਾਉਣੇ ਇਹਨਾਂ ਦਾ, ਇਹਦੇ ਨਾਲ ਆਪਾਂ ਕਾਨੇ ਵੀ ਲਾਵਾਂਗੇ। ਆਹ ਇੱਕ ਜਾਮਣੀ ਦਾ ਰੁੱਖ ਆ, ਇਹ ਉੱਧਰ ਲਾਈਏ ਜਾਮਣੀ ਦਾ, ਇੱਥੇ ਕੋਈ ਹੋਰ ਲਾਉਂਦੇ ਆ। ਇੱਕ ਮਿੰਟ ਮੈਂ ਲੈ ਕੇ ਆਇਆ ਫੜ ਕੇ। ਹਾਂ, ਇਹ ਹੁਣ ਆਪਾਂ ਬਟਾਲਾ ਰੋਡ ਤੇ ਨਾ ਸ਼ੁਰੂ ਕੀਤੇ ਆ ਬੂਟੇ ਲਾਉਣੇ ਆ। ਸਾਰਾ ਫੁੱਟਪਾਥ ਜਿਹੜਾ ਇਹ ਖਾਲੀ ਪਿਆ ਸੀ ਤੇ ਇੱਥੇ ਘੱਟੋ ਘੱਟ ਜਿਹੜੇ ਦਸ ਬੂਟੇ ਲੱਗ ਜਾਣੇ ਆ। ਆਪਾਂ ਹੁਣ ਸਰੇਕ ਲਾਉਣ ਲੱਗੇ ਆ ਜੀ। ਬਾਬਾ ਜੀ ਦੀ ਕਿਰਪਾ ਨਾਲ ਅੱਜ ਮੌਸਮ ਵੀ ਵਧੀਆ ਤੇ ਮੀਂਹ ਪੈ ਰਿਹਾ ਵਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਸਤਿਨਾਮ ਵਾਹਿਗੁਰੂ। ਨਾਲੇ ਲੋਕੀ ਨਾ ਇੱਥੇ ਕਰਦੇ ਨਹੀਂ ਆ, ਨਾ ਸਰਕਾਰ ਪਾਣੀ ਪਾਉਂਦੀ ਆ ਤੇ ਨਾ ਲੋਕਾਂ ਨੇ ਪਾਉਣਾ ਵਾ। ਸਰਕਾਰ ਵੀ ਬਾਹਰ ਬੈਠੀ ਆ, ਪਾਣੀ ਪਾਣੀ ਵਾਲੇ ਜਿਹੜੇ ਬੰਦੇ ਲਾਏ ਉਹਨਾਂ ਨੇ ਕਦੀ ਪਾਣੀ ਪਾਇਆ ਨਹੀਂ ਆ ਕੇ।
ਇਹਦਾ ਆਪਾਂ ਕਾਨਾ ਲਾਵਾਂਗੇ। ਆਹ ਇੱਕ ਔਲੇ ਦਾ ਦਰਖਤ ਆ, ਉਹ ਉੱਥੇ ਲਾਉਣੇ ਆ। ਜਾਓ ਭਾਈ, ਇੱਧਰ ਹੋ ਜਾਓ ਤੁਸੀਂ, ਇੱਧਰਲੇ ਬੰਨੇ, ਇੱਧਰਲੇ ਬੰਨੇ। ਹੁਣ ਲਾਉਣ ਲੱਗੇ ਆ ਜੀ ਔਲੇ ਦਾ ਬੂਟਾ, ਔਲੇ ਦਾ। ਆ ਜਾਓ, ਆ ਜਾਓ ਬਾਬਾ। ਆ ਜਿਹੜੇ ਬੂਟੇ ਸ਼ੁਰੂ ਕਰਤੇ, ਉਹ ਉੱਥੋਂ ਲਾਉਣੇ ਸ਼ੁਰੂ ਕੀਤੇ ਆ। ਇੱਕ, ਦੋ, ਤਿੰਨ ਤੇ ਆਹ ਚੌਥਾ ਬੂਟਾ ਬਟਾਲਾ ਰੋਡ ਤੇ। ਆਪਾਂ ਹੁਣ ਬਟਾਲਾ ਰੋਡ ਜਿਹੜੀ ਆ ਕਵਰ ਕਰਨੀ ਆ ਸਾਰੀ, ਲਾਵਾਂਗੇ ਬੂਟੇ ਬਾਬਾ ਜੀ ਦੀ ਕਿਰਪਾ ਨਾਲ। ਬਾਬਾ ਜੀ ਹੋਰ ਬਖਸ਼ਣ। ਇੱਕ ਜੇ ਕਿਸੇ ਵੀਰ ਨੇ ਬੂਟਿਆਂ ਦੀ ਸੇਵਾ ਕਰਨੀ ਆ ਤੇ ਸਾਨੂੰ ਬੂਟੇ ਬਾਟੇ ਲੈ ਕੇ ਦੇ ਸਕਦਾ ਵਾ, ਤੇ ਜਿਹੜੇ ਅਸੀਂ ਲਾਉਣੇ ਹੁੰਦੇ ਆ ਉਦਾਂ ਅਸੀਂ ਆਪਣੇ ਕੋਲ ਲਿਆਈਦੇ। ਮੈਂ ਟੋਇਆ ਤੇ ਪੁੱਟਿਆ ਗਿਆ, ਮੀਂਹ ਆ ਗਿਆ ਤੇਜ਼। ਅੱਜ ਆਪਾਂ ਮੀਂਹ ਦੀ ਸੇਵਾ ਕਰ ਰਹੇ ਆ। ਮੌਸਮ ਵੀ ਜ਼ਿਆਦਾ ਮੀਂਹ ਪੈਣਾ ਸ਼ੁਰੂ ਹੋ ਗਿਆ, ਪਰ ਸਾਨੂੰ ਗਰਮੀ ਲੱਗਣ ਡਈ ਅਜੇ, ਕਈ ਮਾਰ ਕੇ ਗਰਮੀ ਲੱਗਣ ਡਈ ਹੈ। ਮੀਂਹ ਚ ਬੂਟੇ ਲਾਵਾਂਗੇ। ਔਲੇ ਦਾ ਬੂਟਾ ਲੱਗਣ ਲੱਗਾ ਜੀ। ਟੋਏ ਦਾ ਖਾਧਾ ਤੇ ਸਿਆਣੇ ਦਾ ਕਿਹਾ ਬਾਅਦ ਚੋਂ ਕੰਮ ਆਉਂਦਾ। ਇਹ ਆ ਜੀ ਆਪਣਾ ਬਟਾਲਾ ਰੋਡ ਸ਼ੁਰੂ ਹੁੰਦੀ ਆ ਜਿੱਥੋਂ ਗੁਰੂ ਨਾਨਕ ਹਸਪਤਾਲ ਆ, ਫੁੱਟਪਾਥ ਸ਼ੁਰੂ ਹੋਇਆ ਵਾ, ਇੱਥੋਂ ਅਸੀਂ ਬੂਟੇ ਲਾਉਣੇ ਸ਼ੁਰੂ ਕੀਤੇ। ਹੁਣ ਆ ਆਪਾਂ ਬਾਬਾ ਜੀ ਦੀ ਕਿਰਪਾ ਨਾਲ ਲਾਏ ਆ ਇੱਕ, ਦੋ, ਤਿੰਨ, ਚਾਰ, ਪੰਜ, ਸੱਤ ਬੂਟੇ ਇੱਥੇ ਲੱਗ ਗਏ ਆ ਤੇ ਹੁਣ ਇੱਥੋਂ ਸ਼ੁਰੂ ਕਰਾਂਗੇ ਸਾਰੇ। ਆ ਮੇਰਾ ਵੀ ਟੋਇਆ ਪੁੱਟ ਰਿਹਾ ਆ, ਸਾਹਮਣੇ ਪੁੱਲ ਆ, ਇੱਥੋਂ ਹੁਣ ਆਪਾਂ ਲਾਵਾਂਗੇ ਬੂਟੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਾਬਾ ਜੀ, ਜੇ ਕੋਈ ਚਾਹਣ ਵਾਲਾ ਹੋਵੇ ਬੂਟਿਆਂ ਦੀ ਸੇਵਾ ਸਾਨੂੰ ਕਰਾ ਕਰ ਸਕਦਾ ਵਾ ਕਿ ਬੂਟੇ ਸਾਨੂੰ ਲੈ ਕੇ ਦੇ ਦੇ, ਅਸੀਂ ਲਾਉਣੇ ਤੇ ਹੁੰਦੇ ਹੀ ਸ਼ਨੀ ਐਤਵਾਰ। ਤੇ ਹੁਣ ਇੱਥੇ ਲੱਗ ਗਏ ਆ ਤੇ ਹੁਣ ਬਟਾਲਾ ਰੋਡ ਸ਼ੁਰੂ ਕਰਨ ਲੱਗੇ ਆ, ਉਹ ਵੀ ਲਾਵਾਂਗੇ ਬੂਟੇ। ਆ ਮੇਰਾ ਵੀਰ ਟੋਏ ਪੁੱਟ ਰਿਹਾ।